ਖੋਲੀਏ ਵੇਖੀ ਕਹਿੰਦੀ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਮੈਂ ਟਾਈਮ ਨਾਲ ਤਿਆਰ ਹੋ ਗਿਆ ਕਿਉਂਕਿ ਮੈਂ ਥੋੜਾ ਕੰਮ ਚੱਲਿਆ ਵਾਂ ਤੇ ਉਸ ਤੋਂ ਬਾਅਦ ਸ਼ਾਇਦ ਗੰਗਾਨਗਰ ਵੀ ਜਾਵਾਂ ਮੈਂ, ਤੇ ਗੰਗਾਨਗਰ ਕੋਈ ਚੀਜ਼ ਲੈ ਕੇ ਆਉਣੀ ਹੈ, ਮੈਂ ਦੱਸਣਾ ਨਹੀਂ ਤੁਹਾਨੂੰ, ਦਿਖਾਊਂਗਾ ਸਿੱਧਾ ਮੈਂ ਤੁਹਾਨੂੰ।
ਹੂੰ।
ਤੇ
ਸਾਨੂੰ ਵੀ ਲੈ ਕੇ ਜਾਏਗਾ? ਚੀਜ਼ ਲੈਣ, ਚੀਜ਼ ਲੈਣ।
ਇਧਰ ਮੰਮੀ ਬੈਠੀ ਪਤਾ ਨਹੀਂ ਕੀ ਘਿਓ ਕੱਢੀ ਨੀ ਉਹ ਮੰਮੀ ਨੇ, ਦੇਖੋ ਖੋਲੀ ਘਿਓ ਦੀ ਕੱਢ ਲਈ, ਥੱਲੇ ਲੱਸੀ ਵੇਖੋ ਕਿੱਦਾਂ ਖਲਾਰੀ ਵੀ। ਬੰਦਾ ਕੋਈ ਨਹੀਂ ਨਹੀਂ ਬੰਦਾ ਕੋਈ ਵੱਡਾ ਭਾਂਡਾ ਲੈ ਲਵੇ ਤੇ ਬੰਦਾ ਕੋਈ ਵੱਡਾ ਭਾਂਡਾ ਲੈ ਲਵੇ।
ਪਾਣੀ ਕੀ ਭਾਂਡਾ ਛੋਟਾ ਵੱਡਾ ਭਾਂਡਾ ਕਿਹੜਾ ਰੱਖਾਂ? ਪਰ ਪੂਰੀ ਨਹੀਂ ਆਉਂਦੀ।
ਹੈਂ,
ਮਧਾਣੀ ਨਹੀਂ ਪੂਰੀ ਆਉਂਦੀ ਵਿੱਚ। ਐਡਾ ਕੁ ਮਗਲਾ ਜਿਹਾ ਹੋਵੇ ਨਾ, ਉਹ ਪਤੀਲਾ ਜਿਹਾ,
ਤੂੰ ਐਂ ਕਰਿਆ ਕਰ, ਆਪਣੇ ਵੱਡੀ ਉਹ ਨਹੀਂ ਕੜਾਈ, ਕੜਾਈ ਨਹੀਂ ਪਤੀਲਾ, ਉਹ ਚ ਕਰ ਲਿਆ ਕਰ।
ਉਹ 'ਚ ਪੂਰੀ ਨਹੀਂ ਆਉਂਦੀ।
ਕਿਵੇਂ?
ਮਧਾਣੀ ਨਹੀਂ ਪੂਰੀ ਆਉਂਦੀ ਲੰਮੀ।
ਪਤੀਲੇ ਚ ਨਹੀਂ ਪਤੀਲੇ ਥੱਲੇ ਲੰਘ ਗਈ।
ਪਤੀਲੇ ਚ ਆਉਂਦੀ,
ਅੱਛਾ,
ਪੂਰੀ ਨਹੀਂ ਆਉਂਦੀ ਤਾਂ ਹੀ ਤੇ ਚਰੜ ਕੇ ਉਹ ਪਾਸੇ ਮਾਰਿਆ ਹੁੰਦਾ।
ਉਹ ਰਬੜ ਦੀ ਬਾਲਟੀ 'ਚ ਕਰ ਲਾ, ਰਬੜ ਦੀ ਬਾਲਟੀ।
ਲੈ ਫੜ ਕੇ ਕੌਣ ਰੱਖੇ? ਪੂਰੀ ਆਉਣੀ ਚਾਹੀਦੀ ਆ।
ਇਹਦੇ ਤਾਂ ਰਬੜ ਦੀ ਬਾਲਟੀ ਜਦੋਂ ਘੁੰਮਿਆ ਫਿਰ ਰਬੜ ਦੀ ਬਾਲਟੀ ਥੱਲੇ ਟੁੱਟ ਜਾਣੀ ਹੈ, ਲੱਸੀ ਤੇ ਘਿਓ ਸਾਰਾ ਥੱਲੇ ਨਿਕਲ ਜਾਣਾ।
ਉਹ ਉਹਦੇ ਉੱਤੇ ਟਿਕਣੀ ਨੀ ਨਾ, ਵਿੱਚ ਹੀ ਵੜ ਜਾਣੀ ਉਹਦੇ।
ਹਾਂ, ਉਹਦੇ ਉੱਤੇ ਟਿਕ ਜਾਂਦੀ ਹੈ ਨਾ, ਫੜ ਕੇ ਰੱਖਣੀ ਪਊਗੀ ਉਹ 'ਚ ਵੀ।
ਇੰਨਾ ਥੋੜਾ ਰੜਕ ਫੇਰ ਹਿਲਦੀ ਆ ਮਧਾਣੀ, ਫੇਰ ਤੋੜੇਗਾ ਬਾਲਟੀ।
ਨਹੀਂ, ਰਬੜ ਦੀ ਬਾਲਟੀ 'ਚ ਤਾਂ ਫੱਡੀ ਜਾਊਗੀ ਬਾਲਟੀ।
ਚਾਰ ਸਵੇਰੇ ਬਾਲਟੀ ਤੋੜਨੀ ਆ।
ਚਲੋ ਕੋਈ ਨਾ, ਹੁਣ ਮੰਮੀ ਨੂੰ ਵੱਡਾ ਆਪਾਂ ਮਗਲਾ ਲੈਣ ਕੇ ਦੇਵਾਂਗੇ, ਮੰਮੀ ਘਿਓ ਕੱਢਿਆ ਜਾ ਕਰੇ ਜਿੱਤੇ ਉਹ ਸਾਰਾ ਦੇਖ ਲੱਸੀ ਖਿਲਾਰੀ ਜਾਂਦੀ ਹੈ। ਲਿਆਈ ਦੇਣੀ ਆ ਮੰਮ ਮਗਲੀ। ਕਿਹੜੀ ਮਗਲੀ ਚਾਹੀਦੀ ਤੈਨੂੰ?
ਐਡਾ ਕੁ ਪਤੀਲੇ ਜਿਹਾ ਹੁੰਦਾ ਸਾਰੋ ਕੇ ਪਿਆ ਸੀ ਨਾ ਏਦਾਂ ਸਾਹਮਣੇ।
ਦੇਖਿਆ ਨਹੀਂ ਮੈਂ।
ਉਹ ਉਹਦੇ ਨਾਲ ਹੀ ਉਹ ਆਪਣੇ ਦੇਖਿਆ ਉੱਥੇ ਮੰਡੀ ਵੀ ਉਹਦੇ ਨਾਲ ਹੀ ਮਧਾਣੀ,
ਉਹਨਾਂ ਨਾਲ ਮਧਾਣੀਆਂ ਹੁੰਦੀਆਂ, ਹਾਂ।
ਉਹਨੂੰ ਪੁੱਛ ਲੂੰਗਾ, ਉਹਨੂੰ ਪੁੱਛ ਲੂੰਗਾ।
ਮਧਾਣੀਆਂ ਨਾਲ ਹੀ ਹੁੰਦੀਆਂ।
ਅਟੈਚ।
ਨਹੀਂ ਨਹੀਂ, ਉਹਦੇ ਬੀਜੇ ਪੂਰੀ ਹੁੰਦੀ, ਉਹਦੇ ਨਾਲ ਰੱਖੀ ਹੁੰਦੀ ਉੱਤੇ।
ਨਹੀਂ ਨਹੀਂ।
ਚਲ ਅੱਜ ਦੇਖਾਂ ਟਰਾਈ ਕਰਕੇ, ਅੱਜ ਦੇਖਦੇ ਹਾਂ, ਲੈ ਆਉਂਦੇ ਹਾਂ।
ਉੱਥੇ ਕਿਹੜਾ ਰੋਜ਼ ਰੜਕਣਾ ਲਿਆਵਾਂਗੇ, ਐਵੇਂ ਪੈਸੇ ਫੂਕੀ ਜਾਏਗਾ।
ਨਾਈਸ।
ਵਿਆਹ ਤੇ ਜਾਣਾ ਵਾ।
ਪਹਿਲਾਂ ਸੂਟ।
ਹਾਂ, ਸੂਟ ਬਣਾ ਪਹਿਲਾਂ।
ਦੋਵੇਂ ਜਣੀਆਂ ਲੱਗੀਆਂ ਹੋਈਆਂ, ਕਹਿੰਦੀ ਸਾਨੂੰ ਸੂਟ ਬਣਾ ਕੇ ਦਿਓ। ਕੋਈ ਨਾ ਸੂਟ ਬਣਾਵਾਂਗੇ, ਕਿੱਡੀ ਗੱਲ ਆ। ਇੱਕ ਇੱਕ ਸੂਟ ਦੋਵਾਂ ਨੂੰ ਬਣਾ ਦੇਣਾ। ਮੇਰਾ ਹਜੇ ਕੁਝ ਬਣਿਆ ਨਹੀਂਗਾ, ਹਲੇ ਮੈਂ ਉਦਾਂ ਹੀ
ਤੂੰ ਰੈਡੀਮੇਡ ਲੈ ਲੇਗਾ। ਤੈਨੂੰ ਵਰਦੀ ਦਿੱਤੀ, ਤੂੰ ਸਵਾਉਂਦਾ ਨਹੀਂ।
ਫੋਰਮ ਵਿਆਹ ਤੇ ਤਾਂ ਫਾਰਮਲ ਹੀ ਸੋਹਣਾ ਲੱਗਦਾ ਫਿਰ।
ਤੂੰ ਸਵਾਉਂ ਦਾ ਸੂਟ ਤਾਂ ਸਵਾ ਹੀ ਸਕਦਾ ਜਿਹੜਾ ਤੈਨੂੰ ਦਿੱਤਾ। ਉਹ ਗੱਡੀ 'ਚ ਉਹਨੂੰ ਗੇੜੇ ਕਢਾਈ ਜਾਂਦਾ। ਕੱਲ ਦੇਖਿਆ ਤਾਂ ਉਹ ਸੀਟ ਤੇ ਹੀ ਪਿਆ। ਮੈਂ ਕਿਹਾ ਸੀਨਾ ਦੇਤਾ।
ਚਲੋ ਕੋਈ ਨਾ, ਕਰਾਂਗੇ ਤਿਆਰੀ। ਸੋ ਅਸੀਂ ਹੁਣ ਨਿਕਲ ਗਏ ਘਰੋਂ, ਅਸੀਂ ਚੱਲੇ ਹੁਣ ਗੰਗਾਨਗਰ। ਸੋ Baby ਲਈ ਇੱਕ ਹੋਰ ਚੀਜ਼ ਲੈਣ ਚੱਲੇ ਆ। ਸਰਵ ਹੁਣੀ ਨਹੀਂ ਆ ਸਕੀਆਂ ਕਿਉਂਕਿ ਫਿਰ ਸਰਵ ਠੀਕ ਨਹੀਂ ਰਹਿੰਦੀ ਥੋੜਾ ਜਿਹਾ, ਤਾਂ ਕਰਕੇ, ਤੇ ਮੰਮੀ ਫਿਰ ਉਹਦੇ ਕੋਲੇ ਆ, ਤੇ ਫਿਰ ਅਸੀਂ ਜਾਈ ਜਾਂਦੇ ਸੀਗੇ, ਬਸ ਘੰਟੇ 'ਚ ਵਾਪਸ ਆ ਜਾਂਗੇ। ਸੋ ਉੱਥੇ ਦਿਖਾ ਕੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਚੀਜ਼ ਕਿਹੜੀ ਆ, ਤੁਹਾਡੇ ਲਈ ਵੀ ਸਰਪ੍ਰਾਈਜ਼ ਆ ਉਹ ਚੀਜ਼। ਤੇ ਸੋ ਉੱਥੇ ਜਾ ਕੇ ਦਿਖਾਉਂਦੇ ਆ। ਆਪਾਂ ਜਾਵਾਂਗੇ ਫਸਟ ਕਰਾਈ ਵਾਲਿਆਂ ਦੇ ਉੱਥੇ ਜਾਣਾ ਕਿ ਹਾਂ, ਫਸਟ ਕਰਾਈ ਵਾਲਿਆਂ ਦੇ, ਫਸਟ ਕਰਾਈ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਕੀ ਚੀਜ਼ ਲੈਣ ਚੱਲੇ ਆਪਾਂ। ਸੋ ਆਪਾਂ ਆ ਗਏ ਜੀ ਫਸਟ ਕਰਾਈ ਵਾਲਿਆਂ ਦੇ।
ਦਾਰੇ ਇਹ ਆ ਲੈ ਲਈਏ ਤੇਰੇ ਲਈ, ਆ ਲੈ ਲਈਏ।
ਆ ਲੈ ਲਈਏ। ਜੂੰ ਜੂੰ ਕਰਦਾ ਜਾਈਂ।
ਨਹੀਂ ਟੁੱਟ ਜੂਗਾ ਯਾਰ, ਮੇਰਾ ਵਜਨ ਬੜਾ ਵੱਧ ਗਿਆ। ਇਹ ਨਾ
ਨਹੀਂ ਤਾਂ
ਦਾਰੇ ਨੇ ਟਾਇਰ ਕੱਢ ਦੇਣੇ ਇਹਦੇ।
ਬਈ ਮੇਰਾ ਵਜਨ ਚਾਲੂ ਹੈਗੇ, ਇਹ ਬਹਿ ਕੇ ਦੇਖ ਲਾਂਗੇ।
ਤੇਰੇ ਵਾਸਤੇ ਤਾਂ ਬਹੁਤ ਅੱਡੇ ਨਹੀਂ,
ਹਾਂਜੀ, ਬਹਿ ਕੇ
ਕਿਤੇ ਟਾਇਰ ਕਿਤੇ ਉਵੇਂ ਖਿਲਾਰਦੇ।
ਹੈ ਟੁੱਟ ਜਾਏ
ਈ
ਸਪੀਡ ਨਹੀਂ ਜਲ ਤੁਰਦਾ,
ਤੁਰਦਾ ਨਹੀਂ ਬਾਈ, ਚੱਲਦਾ ਨਹੀਂ। ਲੈ ਮੈਂ ਚਲਾ ਸਕਦਾ ਨਹੀਂ,
ਭਾਰੀ ਜ਼ਿਆਦਾ, ਭਾਰੀ ਜ਼ਿਆਦਾ।
ਬੰਦਿਆਂ ਵਾਸਤੇ ਬਣਿਆ, ਪਸ਼ੂਆਂ ਵਾਸਤੇ ਨਹੀਂ ਬਣਿਆ ਇਹ।
ਵਜਨ ਜ਼ਿਆਦਾ ਹੈ।
ਪਸ਼ੂਆਂ ਵਾਸਤੇ ਨਹੀਂ ਗਏ।
ਭਾਈ ਕੀ ਕਹਿ ਰਹੇ ਹੋ?
ਬਸ ਉਹ ਉਤਰ ਨਾ ਨਾ ਕਰੇਗਾ।
ਨਾ ਨਾ ਬੈਂਡ
ਸਾਲਾ ਟੱਠਾ ਜਿਹਾ ਭੈਣ ਚੋ।
ਲੈ ਤੂੰ ਕੀ, ਤੂੰ ਬੈਠ ਵੇ।
ਫੜਨਾ ਲਈ।
ਬਲੈਕ ਨਾ ਲਵਾਂ ਉਹ ਆ ਜਿਹੜਾ ਆ ਵੀ ਸੋਹਣਾ ਵੈਸੇ ਤਾਂ।
ਹੂੰ। ਹੁਣ ਮੈਂ ਦੱਸਾਂ ਬਾਈ, ਜਿਹੜਾ ਬਲੈਕ ਹੈ ਨਾ, ਬੱਚੇ ਮਾੜੇ ਨਾਲ ਮੈਲਾ ਹੋ ਜਾਂਦਾ।
ਹੂੰ
ਠੀਕ ਆ, ਆਹ ਮੈਲਾ ਨਹੀਂ ਹੋਊਗਾ।
ਹਾਂ ਉਹ ਤਾਂ ਹੈ, ਮੈਂ ਤਾਂ ਉਹ ਉਸ ਉਹ ਕਲਰ ਹੀ ਹੋਊਗਾ ਯਾਰ।
ਆ ਆ ਆ ਕਲਰ ਘੱਟ ਹੋਊਗਾ ਮੈਲਾ, ਮਤਲਬ ਪਤਾ ਨਹੀਂ ਲੱਗੂਗਾ ਮੈਲੇ ਦਾ।
ਅੱਛਾ
ਇਹ ਐਕਸਪੀਰੀਅੰਸ ਹੋਲਡਰ ਆ ਨਾ,
ਐਕਸਪੀਰੀਅੰਸ ਹੈ ਨਾ ਹੁਣ।
ਹਾਂ, ਇਹ ਇਹਦੀ ਕੋਸਟ ਕੀ ਸੀਗੀ?
ਜਵਾਕ ਹੋਇਆ ਹੈ ਨਾ ਬਾਈ ਦਾ।
ਪੈਂਤੀ ਸੌ ਤਰਾਸੀ, ਪੈਂਤੀ ਸੌ ਤਰਾਸੀ।
ਹੈ ਨਾ ਹੈ ਨਾ, ਠੀਕ ਹੈ ਕਲਰ।
ਆਣਾ ਦੋ ਚਾਰ ਦਿਨ ਜਿਵੇਂ ਕਈ ਵਾਰੀ ਮੈਲਾ ਡਰਾਈ ਕਲੀਨ ਤਾਂ ਕਰਾਉਣਾ ਹੀ ਪਊਗਾ, ਠੀਕ ਹੈ।
ਹੂੰ
ਐਂ ਜਿਵੇਂ ਪੰਜ ਦਸ ਦਿਨ ਮੇਰੇ ਬੰਦੇ।
ਇਹਦਾ ਹਾਂ
ਹੂੰ, ਆਹ ਵੀ ਵਧੀਆ ਬਈ ਯਾਰ।
ਦੋ ਆਹ ਵਾਲੇ ਵੀ ਨਵੇਂ ਆਏ ਆ। ਇੱਕ ਆਹ ਕਲਰ ਦੇਖਿਆ ਸੀਗਾ ਉਦੋਂ ਆਪਾਂ।
ਆਹ ਕਲਰ ਵੀ ਪਿੰਕ ਹੈ ਨਾ, ਪਿੰਕ ਚ ਹੈ ਹੈ ਨਾ, ਇਹ
ਹਾਂਜੀ,
ਆਹ ਕਲਰ ਸਹੀ ਹੈ ਬਈ, ਆਹ ਕਲਰ ਬੜਾ ਵਧੀਆ ਕਲਰ।
ਲੱਗੂਗਾ। ਹੂੰ ਸਹੀ ਹੈ
ਹਾਂ
ਆਹ ਕਲਰ।
ਵਧੀਆ ਕਲਰ ਸਹੀ ਹੈ, ਸੋਹਣਾ ਆ ਲੈ ਲਾ ਲੈ, ਜਲਦੀ ਮੈਲਾ ਵੀ ਨਹੀਂ ਹੁੰਦਾ। ਬਲੈਕ ਤਾਂ ਯਾਰ ਫਿਰ ਮੈਲਾ ਹੋ ਗਿਆ ਜ਼ਿਆਦਾ। ਬਾਕੀ ਆ ਵਾਈਟ ਆ ਨਾ,
ਬਲੈਕ ਤਾਂ ਹੋਊਗਾ, ਬਟ ਮੈਨੂੰ ਲੱਗਦਾ ਵੀ ਆਹ ਜਿਹੜਾ ਕੱਪੜਾ ਜ਼ਿਆਦਾ ਮੈਲਾ ਹੋਊਗਾ, ਆਹ ਜਿਹੜਾ ਤਾਂ ਆਹ ਜਿਹੜਾ ਨਹੀਂ ਹੁੰਦਾ,
ਨਹੀਂ ਨਹੀਂ ਬਈ, ਹੁੰਦਾ ਬਈ ਮੈਲਾ, ਇਹ ਨਹੀਂ ਹੁੰਦਾ।
ਇਹਨੂੰ ਜ਼ਿਆਦਾ ਐਕਸਪੀਰੀਅੰਸ ਹੈ, ਇਹਨੂੰ ਆਪਣੇ ਨੂੰ ਨਹੀਂ ਜ਼ਿਆਦਾ।
ਸੌਫਟ ਹੀ ਹੈ ਤਾਂ ਨਾ,
ਹੂੰ।
ਸਹੀ ਹੈ ਫਿਰ ਯਾਰ ਇਹ।
ਉਸ ਟਾਈਮ ਬਈ ਮਾੜੀ ਜਿਹੀ ਮਿੱਟੀ ਪਈ ਵੀ ਦਿਖੂਗੀ, ਠੀਕ ਹੈ, ਇਹ ਤੇ ਦੀ ਨਹੀਂ।
ਹਾਂ ਦੇਖੋਗੇ ਤਾਂ ਹੈ, ਪਰ ਮਿੱਟੀ 'ਚ ਤਾਂ ਆਪਾਂ ਕਿੱਧਰ ਜਾਣਾ ਵਾ ਵੈਸੇ?
ਨਹੀਂ ਨਹੀਂ, ਮਿੱਟੀ 'ਚ ਆਪਾਂ ਜਾਣਾ ਨਹੀਂਗਾ, ਪਰ ਆਪਣੇ ਪਿੰਡਾਂ 'ਚ ਮਾੜੀ ਮੋਟੀ ਆਈ ਜਾਂਦੀ ਆ।
ਹਾਂ ਹਾਂ ਉਹ ਤਾਂ ਹੈ ਹੀ ਹੈ।
ਮੈਲੇ ਤਾਂ ਸਰ ਜੀ ਸਾਰੇ ਹੋਣੇ ਆ, ਪਰ ਵਾਈਟ ਬਲੈਕ ਜ਼ਿਆਦਾ ਦਿਸਦੇ ਆ।
ਆਈ ਆਈ ਸੋਹਣਾ ਫਿਰ ਨਾ ਕਲਰ। ਹੂੰ ਹੂੰ ਅੱਛਾ ਅੱਛਾ, ਹੁਣ ਇਹ 'ਚ ਦੇਖ ਲਓ, ਆਹ ਕਲਰ ਲਈਏ ਜਾਂ ਉਹ ਕਲਰ ਲਈਏ?
ਹਾਂਜੀ
ਸੋਹਣਾ ਉਹੀ ਲੱਗਦਾ ਕਿਉਂਕਿ ਪਿੰਕ ਸ਼ੇਡ ਦੀ ਆ ਨਾ, ਉਹ ਜ਼ਿਆਦਾ ਸੋਹਣੀ ਲੱਗਦੀ ਉਹਦੇ ਨਾਲ ਹਨੀ। ਦੇਖੀ ਦੇਖ ਲਾ ਦੋਵਾਂ 'ਚ ਕਿਹੜਾ ਸਹੀ ਹੈ ਦੱਸ।
ਚਲ ਆ ਲੈ ਲਓ,
ਹਾਂ ਵੀ ਹਾਂ ਬਸ ਕਿਹੜਾ ਲਈਏ?
ਹਾਂ ਤੈਨੂੰ ਕਿਹੜਾ ਲੱਗਿਆ? ਆਹ ਕੇ ਗਰੇਸ ਤਾਂ ਇਹਦੀ ਆ, ਫਿਰ ਲੈ ਲੈ ਕੋਈ ਖਰਾਬ ਜਿਹੜੇ ਮੈਂ ਤਾਂ ਕੋਈ ਦਿੱਕਤ ਨਹੀਂ, ਜਿਹੜੇ ਹੋਣਗੇ ਹੋਣਗੇ ਯਾਰ ਫਿਰ।
ਜ਼ਿਆਦਾ ਗ੍ਰੇਸ ਉਹਦੀ ਪਿੰਕ ਤੇ ਨਹੀਂ ਲੱਗਦੀ? ਸੇਮ ਹੀ ਸਹੀ ਆ, ਸੇਮ ਸਹੀ।
ਹਾਂਜੀ, ਸੇਮ ਸਾਈਜ਼।
ਹਾਂ ਵੀ ਪਿੰਕ ਲਈਏ ਕੋ ਲਈਏ ਦੱਸ ਕਲਰ ਹੈ।
ਚਲ ਆਹ ਹੀ ਲੈ ਲਓ ਫਿਰ।
ਗਰੇਸ ਜੀ ਬਣਦੀ ਆ ਇਹਦੀ।
ਸਹੀ ਆ, ਚਲੋ ਆਹੀ ਸਹੀ ਹੈ, ਡਨ ਕਰੋ, ਚੱਕੋ ਜੀ।
ਡੀਲ ਡਨ ਕਰੋ। ਮੋਟਰਸਾਈਕਲ ਲੈ ਚੱਲੀ ਨਾਲ, ਮੈਂ ਝੂਠ ਲਵਾਂ
ਮੋਟਰਸਾਈਕਲ
ਚੱਕਿਆ ਵੇਖੀ ਜਾਂ ਯੂਰੀਆ ਦਾ ਗੱਟਾ ਚੱਕਿਆ ਔਰ ਪੱਲੀ ਚੱਕੀ ਹੁੰਦੀ ਹੈ, ਝੋਲੀ ਨੀ ਚੱਕੀ ਹੁੰਦੀ ਯੂਰੀਆ ਯੂਰੀਆ ਦੀ।
ਯਾਰ ਬਾਈ ਯਾਰ ਕਮਾਲ ਹੋ ਗਈ ਯਾਰ।
ਆ ਫਿਰ ਮੈਂ ਥੋੜਾ ਜਿਹਾ ਰੋਕ ਕੇ ਲੈ ਕੇ ਜਾਊਂਗਾ ਯਾਰ, ਠੀਕ ਆ।
ਠੀਕ ਹੈ ਬਾਈ।
ਲੈ ਬਾਈ ਯਾਰ।
ਹੁਣ ਸ਼ਾਮ ਹੋ ਗਈ ਆ, ਅਸੀਂ ਸਬਜ਼ੀ ਬਣਾਉਣ ਲੱਗੇ ਸੀਗੇ। ਅੱਜ ਬਣਾਵਾਂਗੇ ਗੋਭੀ। ਗੋਭੀ।
ਰਾਤ ਬਣਾਈਆਂ ਗਾਜਰਾਂ,
ਹੂੰ।
ਹੁਣ ਬਣਾਉਣ ਲੱਗੇ ਦੇਸੀ ਗੋਭੀ।
ਹੁਣ ਆ ਗਈਆਂ ਨਵੀਆਂ ਸਬਜ਼ੀਆਂ।
ਹਾਂ
ਪਹਿਲਾਂ ਵਾਲੀਆਂ ਤਾਂ ਖਾਣ ਨੂੰ ਜੀ ਨਹੀਂ ਕਰਦਾ ਹੁੰਦਾ।
ਹੈਂ,
ਪਹਿਲਾਂ ਵਾਲੀਆਂ ਤਾਂ ਖਾਣ ਨੂੰ ਜੀ ਨਹੀਂ ਕਰਦਾ ਸੀ।
ਉਹ ਨਹੀਂ ਕੀ ਕਰਦਾ ਆ। ਹੁਣ ਰੁੱਤ ਤੋਂ ਬਿਨਾਂ ਜਦੋਂ ਗੋਭੀ ਲਿਆਉਣਾ ਸਵਾਦ ਲੱਗਦੀ ਸੀ, ਰੁੱਤ ਤੋਂ ਬਿਨਾਂ ਨਹੀਂ ਵਧੀਆ ਲੱਗਦੀ।
ਹਾਂ।
ਆ ਹੁਣ ਗੋਭੀ ਜਿਹੜੀ ਆਉਂਦੀ ਵੇਖ ਚਿੱਟੀ ਚਿੱਟੀ ਹੁੰਦੀ, ਕਿੰਨੀ ਸਵਾਦ ਹੁੰਦੀ ਆ।
ਹੂੰ।
ਦੇਸੀ ਗੋਭੀ ਆ, ਦੂਜੀ ਵੀ ਸੀ ਵਿੱਚ ਉਹਦੇ ਕੋਲ, ਮੈਂ ਕਿਹਾ ਦੂਜੀ ਦੇ ਦੇ ਮੈਨੂੰ ਤਾਂ ਦੇਸੀ। ਦੇਸੀ ਦੇਤੀ, ਖਾਣ 'ਚ ਵੀ ਬੜੀ ਮਿੱਠੀ ਮਿੱਠੀ ਆ।
ਹੂੰ।
ਕੱਚੀ ਖਾ ਲੈਣੀ ਹੈਂ?
ਹੂੰ। ਕਰ।
ਮੈਂ ਕਿਹਾ ਕਿਤੇ ਮੈਂ ਹੀ ਖਾਂਦੇ ਹਾਂ, ਅਸੀਂ ਅਸੀਂ ਖਾਂਦੇ ਹਾਂ। ਸਵੇਰੇ ਤੋੜ ਕੇ ਕੱਲ ਖਾਈ ਜਾਵੇ, ਉੱਦਾਂ ਖਾਂਦਾ ਨਹੀਂ ਗੋਭੀ ਸਬਜ਼ੀ, ਤੇ ਉੱਦਾਂ ਤੋੜ ਕੇ ਖਾਈ ਜਾਵੇ, ਇੱਦਾਂ ਦਾ ਹੈ।
ਹੂੰ। ਗਾਜਰਾਂ ਨਹੀਂ ਖਾਣ ਦੇ ਸੀ ਕੱਲ।
ਹਾਂ ਹਾਂ, ਗਾਜਰਾਂ ਵੀ ਤੋੜ ਕੇ ਖਾਈ ਜਾਂਦਾ ਸੀ। ਉੱਦਾਂ ਨਹੀਂ ਖਾਣੀ, ਉੱਦਾਂ ਕਹਿੰਦਾ ਸਵਾਦ ਨਹੀਂ ਲੱਗਦੀ, ਤੇ ਇੱਦਾਂ ਕੱਚੀ ਖਾਈ ਜਾਊਗਾ।
ਸੀਜ਼ਨ ਵਾਲੀ ਕੋਈ ਸਬਜ਼ੀ ਨਹੀਂ ਖਾਣੀ।
ਪਤਾ ਨਹੀਂ ਕੀ ਖਾਣਾ ਹੈ ਖਾਂਦਾ ਉੱਥੇ ਨਾ ਦਾਲ ਨੰਗੇ, ਪਤਲੀ ਦਾਲ ਬਣਾਓ, ਮੋਟੀ ਦਾਲ ਬਣਾਈ ਕਿ ਪਤਲੀ ਬਣਾਈ, ਇਹੋ ਜਿਹੇ ਖਾਣਾ ਖਾਣਾ ਹੁੰਦਾ ਵਾ।
ਪਤਾ ਨਹੀਂ ਖਾਂਦੇ ਕੀ ਆ।
ਹੁਣ ਉੱਥੇ ਨੇ ਹੋਰ ਉੱਥੇ
ਅਸੀਂ ਵੇਟ ਕਰੀ ਜਾਂਦੇ ਹਾਂ। ਲੈਣ ਗਏ ਸੀ ਗਿਫਟ, ਹਜੇ ਤੱਕ ਆਏ ਨਹੀਂ।
ਉਹ ਤਾਂ ਜਦੋਂ ਆਊਗਾ ਉਦੋਂ ਹੀ ਪਤਾ ਲੱਗੂਗਾ, ਆਪੇ ਦਿਖਾ ਦੇਣਾ ਉਹਨੇ ਗਿਫਟ ਵਿੱਚ, ਹੁਣ ਤੇ ਪਤਾ ਲੱਗਣਾ ਵੀ ਕੀ ਗਿਫਟ ਆਉਂਦਾ ਹੈਂ।
ਹਾਂ। ਹੂੰ।
ਹਾਂਜੀ, ਤੇ ਹੁਣ ਅਸੀਂ ਲੈ ਲਿਆ ਬੇਬੀ ਵਾਸਤੇ ਜੋ ਲੈਣਾ ਸੀ, ਤੁਹਾਨੂੰ ਲੱਗ ਹੀ ਗਿਆ ਪਤਾ ਵੀ ਕੀ ਸੀਗਾ। ਤੇ ਹੁਣ ਅਸੀਂ ਜਾਈਏ ਨੇ ਘਰੇ। ਸੋ ਘਰੇ ਜਾ ਕੇ ਘਰਦਿਆਂ ਨੂੰ ਦਿਖਾਉਂਦੇ ਆ ਤੇ ਘਰਦਿਆਂ ਦਾ ਰਿਐਕਸ਼ਨ ਚੈੱਕ ਕਰਦੇ ਆ ਵੀ ਕੀ ਹੁੰਦਾ। ਬਸ ਪਹੁੰਚਣ ਵਾਲੇ ਹਾਂ ਅਸੀਂ ਤੇ ਹਨੇਰਾ ਹੋ ਗਿਆ ਵਾਹਵਾ, ਰਾਤ ਹੀ ਹੋ ਗਈ, ਬਸ ਜਾਈ ਜਾਂਦੇ ਹੁਣ ਘਰੇ।
ਆ ਗਏ। ਇੰਨਾ ਹਨੇਰਾ ਕਰਕੇ।
ਹੈਂ
ਮੈਂ ਕਿਹਾ ਆ ਗਿਆ ਸਾਡਾ ਗਿਫਟ।
ਕੈਸੇ ਹੋ?
ਵਧੀਆ।
ਠੀਕ ਆ, ਤੂੰ ਸੁਣਾ।
ਥੋੜਾ ਜਲਦੀ ਨਹੀਂ ਆ ਗਏ?
ਛੇਤੀ ਆ ਗਿਆ।
ਹੂੰ, ਉੱਠ ਜਾ ਜਾ
ਕੋਟਾ ਚੱਲ ਜਾਵਾਂ?
ਹਾਂ।
ਚੱਲ,
ਇੱਥੇ ਲਾ ਦਾਂ ਗੱਡੀ ਬਾਹਰ ਹੀ
ਹਾਂ।
ਲੰਘਣ ਨੂੰ ਹੈਗਾ ਥਾਂ ਪਰਲੇ ਪਾਸੇ,
ਰਹਿ ਜਾਣਾ, ਮੈਂ ਗਾਂਹ ਕਰ ਚਲਾ ਦਾਂਗੇ।
ਚੱਲ ਵੇਖ ਗਾਂਹ ਕਰ ਲਾ ਫਿਰ ਉਧਰ ਨੂੰ, ਉਹਨੂੰ ਕਰ ਲਾ ਪਰਾਂ ਨੂੰ।
ਚੱਲ ਬੋਸ਼। ਇਹਦੇ ਉਹ ਨਹੀਂ ਲਾਈਟ ਚੱਲਦੀ, ਉਹਦੀਆਂ ਕਿੱਧਰ ਗਈਆਂ ਹੈਂ? ਮੋਰਲੇ ਟਾਇਰ ਦੀ ਲਾਈਟ ਕਿੱਧਰ ਗਈ?
ਕਿਹੜੀ?
ਮੋਰਲੇ ਟਾਇਰ ਦੀ ਆ ਲੈ।
ਉਹ ਲੱਥ ਗਈ ਸੀ। ਉਹ ਵੀ
ਹਮ ਕੀ ਲੈ
ਨਹੀਂ,
ਕੀ ਹਾਲ ਹੈ?
ਕੇ
ਇਹ ਤੇ ਟੇਪ ਜੀ ਲਵਾਈ, ਉਹ ਵੀ ਲੱਥ ਗਈ ਸੀ। ਸ਼ਕੀਨੀ ਚਾਰ ਦੇਣੀ ਹੈ।
ਉਹ ਤਾਂ ਮੈਂ ਆਪੇ ਲਾਈ ਹੈ, ਆਪੇ ਲਾਈ।
ਆ ਪੱਟੀ ਆ ਗੰਦੀ ਜਿਹੀ ਹੋ ਗਈ ਸੀ। ਆ ਕੀ ਆ?
ਆ ਥਰਨੀਤ ਦਾ ਸਮਾਨ ਆ, ਥਰਨੀਤ ਦਾ
ਆਹ
ਅੱਛਾ, ਡੱਬੇ ਉਹ।
ਆ ਜਾ ਪਿੱਛੇ ਆਪਣੇ ਅੱਗੇ
ਚੱਕੋ,
ਨਿਕਲ ਜਾ।
ਠੀਕ ਆ, ਪਾੜਨਾ ਲਈ ਚੱਕ ਲੈ ਇਹਨਾਂ ਨੂੰ ਪਾਸੇ।
ਹੈਂ, ਮੈਂ ਕੱਢ ਲੈਣੇ ਇੱਧਰ ਕੀ।
ਮੈਂ ਫੜਾ ਉਹਨਾਂ ਨੂੰ ਪਰਲੇ ਨੂੰ ਬਸ।
ਇੰਨਾ ਵੱਡਾ ਗਿਫਟ।
ਵੱਡੇ ਵੱਡੇ ਗਿਫਟ ਲੈ ਕੇ ਆਈ ਦੇ।
ਮੈਂ ਕਿਤੇ ਸਾਰਿਆਂ ਨੂੰ ਵੱਡਾ ਹੀ ਨਾ ਖਰੀਦਣ ਬਹਿ ਜਾਵੇ ਗਿਫਟ।
ਹੈਂ,
ਹੂੰ
ਚੱਲ ਇਹਨੂੰ ਕੌਣ ਓਪਨ ਕਰੂਗਾ ਹੁਣ?
ਹਮ
ਦੱਸਾਂ ਕੌਣ ਕਰੂ?
ਹੂੰ, ਚੱਲ ਵੀ ਅਜੇ ਮੇਰਾ ਨਹੀਂ ਕਰੋ।
ਹੈ।
ਓਪਨ ਕਰੂਗੀ ਉਧਰ ਖੜ ਕੇ। ਇੱਧਰ ਚਾਨਣ ਕਿੱਧਰ ਆਉਂਦਾ?
ਚਾਨਣ ਇੱਧਰ ਹੀ ਆ।
ਠੀਕ ਆ,
ਵਧੀਆ। ਹਾਂ,
ਬਹਿ ਜਾ ਉੱਤੇ ਤੁਸੀਂ ਬਹਿ। ਕੋਈ ਨਹੀਂ, ਬਹਿ ਜਾਂਦੀ
ਦੋਵੇਂ ਹੱਥ ਲਾਉਣਗੀਆਂ। ਦੇਖੋ, ਇਹ ਦੋਵਾਂ 'ਚ ਪਿਆਰ ਹੈ। ਕਹਿੰਦੀ ਤੁਸੀਂ ਵੀ ਹੱਥ ਲਾਓ।
ਐਂ ਆ।
ਦੇਖ, ਦੋਵਾਂ 'ਚ ਪਿਆਰ ਇੰਨਾ।
ਹੋਰ ਅਸੀਂ ਵਲੋਗ ਚ ਇਕੱਲੇ ਚ ਥੋੜਾ ਦਿਖਾਉਣੀ ਆ, ਉਦਾਂ ਵੀ ਇਦਾਂ ਹੀ ਆ ਗੱਲ।
ਪੜ੍ਹਦੀ।
ਹੋਰ ਇਹਦਾ ਕੀ ਕੰਮ ਆ? ਖਰਾਬ ਹੋ ਹੀ ਜਾਣਾ ਇਹਨੇ ਤਾਂ।
ਆ ਇੱਥੇ ਵੀ ਟੇਪ ਬੰਦ ਕੀਤਾ ਪਿਆ ਤਾਂ
ਹਾਂ ਹੀ ਹੈ ਨਹੀਂ ਸ਼ਾਇਦ ਚਿਪਕਾਇਆ ਪਿਆ ਵਾ।
ਕਾਗਜ਼ ਹੀ ਆ, ਪਾੜ ਲਓ ਨਾ ਇਹਨੂੰ।
ਪਾੜ ਕੇ ਪਰੇ ਕਰ ਜਾ।
ਕਿਤੋਂ ਹੱਥ ਵੀ ਤਾਂ ਪਵੇ।
ਟੇਪ ਲੱਗੀ ਪਈ ਉੱਤੇ, ਲੱਥਦਾ ਹੀ ਨਹੀਂ। ਇਧਰ ਲੱਥ ਗਿਆ।
ਹੂੰ।
ਖੁੱਲ ਗਿਆ ਨਾ।
ਚੀੜਾ ਨਾ
ਹੂੰ,
ਇਦਾਂ ਕਰ, ਇਦਾਂ ਕਰਾਂ,
ਚੱਲ ਉਹ ਲੈ, ਉਹਨੇ ਖਿਲਾਰਤਾ।
ਇਦਾਂ ਕਰਾਂ। ਉਹਨਾਂ ਲਾਉਂਦੇ ਨੂੰ ਜ਼ਿਆਦਾ ਟਾਈਮ ਲਾਇਆ ਹੋਣਾ।
ਉਹਨੇ ਤਾਂ ਅੱਧਾ ਘੰਟਾ ਲਾਤਾ ਲਾਉਂਦੇ ਨਹੀਂ। ਮੈਂ ਕਿਹਾ ਤੁਹਾਡੇ ਲਈ ਬਹੁਤ ਗਿਫਟ ਆਏ ਆ, ਹੁਣ ਨਵੇਂ ਬੰਦੇ ਲਈ ਲਿਆਂਦਾ।
ਹੈ।
ਆਹ ਇੱਥੋਂ ਟੇਪ ਲਾ ਲਾ, ਇੱਥੋਂ ਟੇਪ ਐਂ ਲਾ ਲਾ, ਇੱਥੇ ਖੋਲੋ।
ਕਿੱਧਰ ਨੂੰ ਕਿੱਧਰ ਨੂੰ ਖੋਲੂਗਾ? ਇਥੋਂ ਉਧਰ ਨੂੰ ਖੋਲੀ।
ਉਹ ਆ ਖੋਲੀ ਜਾਂਦੇ ਨੇ ਇਧਰੋਂ, ਇਧਰ ਖੋਲੋ। ਦੋਵਾਂ ਤੋਂ ਗਿਫਟ ਹੀ ਸੂਤ ਆਉਂਦੇ ਆ।
ਮੈਂ ਕਿਹਾ ਹਾਂ ਭਾਈ,
ਆ ਵੀ ਜ਼ੋਰ ਵੇਖ ਲਾਉਂਦੀ ਐਵੇਂ, ਤੂੰ ਖੋਲ, ਤੂੰ ਲਾ ਜ਼ੋਰ।
ਐ ਹਾਂ ਜ਼ਰੂਰ ਰੱਖਣਾ ਹੀ। ਖੋਲੀਏ ਵੇਖੀ ਗਿਆ,
ਹੂੰ,
ਖੋਲੀਏ ਵੇਖੀ।
ਖੋਲੀਏ ਵੇਖੀ ਕਹਿੰਦੀ। ਦੇਖੋ ਸੋਹਣਾ ਨਾ
ਹੂੰ
ਹੂੰ ਸੋਹਣਾ।
ਕਲਰ, ਸੋਹਣਾ ਨਾ ਵੀ। ਇੱਕ ਪਿੰਕ ਸੀਗਾ ਇਹਦੇ 'ਚ ਕਲਰ, ਬਟ ਆਹ ਜ਼ਿਆਦਾ ਸੋਹਣਾ ਲੱਗਿਆ।
ਹੂੰ ਆਹ ਲਾਈਟ ਹੀ ਹੁੰਦੇ ਆ, ਆਹ ਕਲਰ ਲਾਈਟ ਹੀ ਹੁੰਦੇ ਆ।
ਹੈਂ? ਹਾਂ, ਲਾਈਟ ਹੁੰਦੇ। ਬਲੈਕ ਵੀ ਹੈਗਾ ਸੀ ਉਹਦੇ, ਬਲੈਕ ਜ਼ਿਆਦਾ ਗੰਦਾ ਹੋਊਗਾ ਫਿਰ।
ਹਾਂ, ਉੱਤੇ ਮਿੱਟੀ ਜ਼ਿਆਦਾ ਹੋ ਗਈ।
ਹਾਂ, ਮਿੱਟੀ ਜ਼ਿਆਦਾ ਹੋ ਜਾਂਦੀ।
ਆ ਕਿਵੇਂ, ਆ ਕਿਵੇਂ ਹੁੰਦਾ?
ਇਹ ਨਾਲ ਪਵਾ ਕੇ ਵੀ ਲਾਉਣ ਵਾਸਤੇ ਵੀ ਜਵਾਕ ਡਿੱਗੇ ਨਾ ਬਾਹਰ, ਫਿੱਟ ਰਵੇ, ਹਿੱਲੇ ਨਾ ਜ਼ਿਆਦਾ।
ਅੱਛਾ
ਅੱਛਾ,
ਅੱਛਾ, ਇਦਾਂ ਸੋਹਣਾ।
ਕਿਵੇਂ ਆ, ਕਿਵੇਂ ਲੱਗਿਆ?
ਸੋਹਣਾ।
ਆ ਦੇਖ, ਪੜੀ
ਕੋਲਾ ਕੋਲਾ ਦੇਖੀ, ਸਪੰਜ ਪਾਈ ਹੈ ਨਾ। ਹਾਂ, ਢਿੱਲਾ ਇੱਥੋਂ ਹੁੰਦਾ ਬਟਨਾਂ ਤੋਂ ਮੈਨੂੰ ਲੱਗਦਾ। ਆ ਰੇ। ਹਮ,
ਨੱਪੀ ਨੱਪੀ। ਆ ਦੇਖ ਇਦਾਂ
ਚਲ ਅੱਛਾ, ਇਦਾਂ ਉਹ ਲੈ ਮੂੰਹ ਨਿਸ਼ਾਨ ਮਾਰਨੀ ਹੈ।
ਐਸੇ ਸਹੀ ਹੈ ਨਾ? ਮੈਂ ਠੀਕ ਆ, ਇਦਾਂ ਮਤਲਬ ਤੇ ਕਵਰ ਕਰਨ ਵਾਸਤੇ।
ਤੁਸੀਂ ਚੱਕਿਆ ਕਰਨਾ ਇਹ।
ਵੈਸੇ ਇਹ ਲੰਮਾ ਵੀ ਪੈ ਜਾਂਦਾ ਥੋੜਾ, ਮੈਨੂੰ ਲੰਮਾ ਵੀ ਹੋ ਜਾਂਦਾ ਸੀ ਉਹ, ਪਤਾ ਨਹੀਂ ਦੇਖਣਾ ਪਊਗਾ, ਸੈਟਿੰਗ ਹੋਊਗੀ ਪਿੱਛੇ ਨੂੰ ਕੋਈ ਨਾ ਕੋਈ।
ਹਾਂ,
ਤੇ
ਉਹ ਤੇ ਦੇਖ ਲਿਓ ਨਾ।
ਉਹਦੇ ਤੇ ਲਿਖਿਆ ਹੋਊਗਾ।
ਹਾਂ, ਇਹਦੇ ਤਾਂ ਲੱਗਿਆ ਨਾ, ਇਹ ਵੀ ਕਿੱਦਾਂ ਕਿੱਦਾਂ ਕਰਨਾ ਉਹ ਦੇਖ ਲਾਂਗੇ ਆਪਾਂ।
ਹੂੰ
ਹਾਂ, ਨਾ ਇਦਾਂ ਲਾਉਣ ਵਾਸਤੇ ਬੈਲਟ, ਬੈਲਟ ਹੈ ਜੀ। ਆ
ਹੂੰ ਦੋਨੋਂ ਸਾਈਡ, ਦੋਨੋਂ ਸਾਈਡਾਂ ਵੜ ਜਾਣ, ਦੋਨੋਂ ਸਾਈਡਾਂ ਸੀ ਵਿੱਚ ਦੋਨੋਂ ਹੀ ਸੀਗੇ।
ਦੋਵੇਂ ਇਕੱਠੇ ਹੋਣਗੇ ਕਿ ਇੱਧਰ ਵੀ ਕਲਿੱਪ ਆ ਗਏ?
ਹਾਂ ਹਾਂ।
ਅੱਛਾ ਅੱਛਾ, ਦੋਵੇਂ ਇਕੱਠੀਆਂ ਆ ਗਈਆਂ ਨਾ ਨਾਲ।
ਹੂੰ।
ਜੋ ਭੀੜਾ ਨਾ ਹੁੰਦਾ ਹੋਊਗਾ ਵਿੱਚ।
ਨਾ ਨਾ, ਇਹ ਨਹੀਂ ਕਿਹਾ ਜਾਂਦਾ ਹੁੰਦਾ।
ਹਾਂ, ਖੁੱਲ੍ਹਾ ਹੁੰਦਾ
ਇਹ ਇਹ new born new born baby ਵਾਸਤੇ ਹੀ ਹੁੰਦਾ ਵਾ।
ਵੀ ਸਪੋਰਟ ਆ,
New baby new baby born ਐਡਾ ਵੀ ਹੁੰਦਾ, ਹੋਰ ਕਿਹੜਾ ਉੱਥੇ ਛੇ ਸੱਤ ਕਿਲੋ ਦਾ ਹੁੰਦਾ।
support ਆ। ਨਹੀਂ ਨਹੀਂ, ਉਹ ਜਿਹੜਾ ਥੱਲੇ ਆ ਸਪੋਰਟ ਵਾਸਤੇ।
ਸੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ।
ਪਰ ਵਧੀਆ ਵਧੀਆ ਕਰਿਓ ਵੀ।
ਇਹ ਲਿਆਉਣਾ ਜ਼ਰੂਰੀ ਸੀਗਾ ਕਿਉਂਕਿ ਸਾਡੀ ਰੀਝ ਸੀ ਤੇ ਸਾਡੇ ਪੈਸੇ ਆਏ ਤਾਂ ਅਸੀਂ ਲਿਆਂਦਾ।
ਮੈਂ ਕੀ ਕਿਹਾ ਹੈ?
ਸੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜੇ ਤੁਸੀਂ ਵੀ ਸਾਡੀ ਫੈਮਿਲੀ ਆ, ਤੁਹਾਨੂੰ ਆ ਕਿੱਦਾਂ ਲੱਗਿਆ।
ਵੀ ਸਾਰੇ ਜਣੇ ਵਧੀਆ ਵਧੀਆ ਕਮੈਂਟ ਕਰਿਓ, ਮਾੜੇ ਨਾ ਕਰਿਓ।
ਵਧੀਆ ਵਧੀਆ ਕਮੈਂਟ ਕਰਿਓ ਸਾਰੇ ਜਣੇ, ਕਿਉਂਕਿ ਇਹ ਚੀਜ਼ਾਂ ਲਿਆਉਣੀਆਂ ਜ਼ਰੂਰੀ ਆ ਪਹਿਲਾਂ ਤੋਂ, ਹਨਾ। ਸੋ ਇੱਕ ਹੁੰਦੇ ਵੀ ਆਪਾਂ ਲਿਆਂਦੀ, ਬਟ ਦਿਖਾਉਣਾ ਵੀ ਤੁਹਾਨੂੰ ਜ਼ਰੂਰੀ ਹੈ ਕਿਉਂਕਿ ਤੁਸੀਂ ਸਾਡੀ ਫੈਮਿਲੀ ਆ। ਵਿਊ ਆਉਂਦੇ ਉਹ ਅੱਡ ਗੱਲ ਆ, ਬਟ ਤੁਹਾਨੂੰ ਦਿਖਾਉਣਾ ਵੀ ਜ਼ਰੂਰੀ ਹੁੰਦਾ ਹਰੇਕ ਚੀਜ਼। ਧੰਨਵਾਦ, ਸ਼ੁਕਰੀਆ, ਤੁਹਾਨੂੰ ਇੰਨੇ ਸਪੋਰਟ ਕਰਦੇ ਹੋ।
ਹੁਣ ਪੱਕੀਆਂ ਦੀਆਂ ਬਣੇ ਰੋਟੀਆਂ ਦੋਵੇਂ ਨਹੀਂ ਪੱਕ ਗਈਆਂ।
ਪੱਕ ਗਈ ਆ।
ਸੌਰੀ, ਹਮਾਰੀ ਰੋਟੀ ਪੱਕ ਚੁੱਕੀ।
ਹੁਣ ਪਾਤੀਆਂ ਤੇ ਲਾ ਲੀਆਂ।
ਸਬਜ਼ੀ ਕਦੇ ਬਣੀ?
ਪੱਤਾ ਗੋਭੀ।
ਹਾਏ, ਸੁੱਕੀ ਸਬਜ਼ੀ ਫਿਰ ਪੱਤਾ ਗੋਭੀ।
ਤੇ ਉਦਾਂ ਹੀ ਹੈਗੀ ਆ, ਪੱਤਾ ਗੋਭੀ ਨਹੀਂ, ਫੁੱਲ ਗੋਭੀ ਆ।
ਦੂਜੀ ਗੋਭੀ ਆ।
ਮੈਂ ਨਹੀਂ ਖਾਣੀ।
ਕਮਾਲ ਤੇਰੇ ਵਾਲੀ।
I don't like it.
ਕੱਲ ਛੋਲਿਆਂ ਦੀ ਤੇਰੇ ਤਾਂ ਵੀ
ਕੱਲ ਸਬਜ਼ੀ
I like is
ਨਹੀਂ ਲੰਘੀ।
ਲਿਆਂਦੀ ਤੁਹਾਡੇ ਲਈ, ਉਹ ਤੁਸੀਂ ਖਾਧੀ ਨਹੀਂ, ਉਹ ਪਈ ਹੈ ਖਾਣੀ।
ਉਹ ਬਾਬੇ ਦੇ ਖਾਇਆ ਆ।
ਛੋਲਿਆਂ ਦੀ ਉਹ ਖਰਾਬ ਹੋ ਗਈ।
ਹੋਈ ਗਈ ਹੋਣੀ ਆ, ਬਸ ਖਾਣੀਆਂ ਨੇ ਇਹਦੇ ਨਾਲ ਦੀ।
ਸਾਗ ਤੁਸੀਂ ਤਾਂ ਦੇਣਾ ਬਸ ਖਾ ਲੈਣੇ ਦੋਵੇਂ ਨਹੀਂ। ਆ ਦੇਖੋ, ਹੁਣ ਮੂੰਹ ਪਰੇ ਕਰ ਲਿਆ ਦੋਵਾਂ ਨੇ।
ਉਹ ਸਾਗ
ਕੱਲ ਉਹ ਤਾਂ ਖਾ ਲਈਦਾ ਹੁੰਦਾ।
ਇਹ ਜੀ ਇਹ ਜੀ ਸਾਗ ਜਿਹੜਾ ਬਣਿਆ ਹੁੰਦਾ ਨਾ, ਇਹ ਜਿਵੇਂ ਆਪਾਂ ਬਣਾਇਆ ਹੁੰਦਾ, ਤੇ ਇਹ ਇੱਕ ਜਾਂ ਦੋ ਦਿਨਾਂ ਦਾ ਬਾਸਾ ਵੀ ਖਾ ਲੈਂਦੀਆਂ ਦੋਵੇਂ ਜਣੀਆਂ।
ਉਹ ਤਾਂ ਕਰਦਾ ਹੁੰਦਾ ਵਾ।
ਅੱਛਾ ਠੀਕ। ਨਹੀਂ, ਉਧਰੋਂ ਲਿੱਤਾ, ਉਧਰੋਂ ਲਿੱਤਾ ਸੀ, ਕਰਦਾ ਥੋੜੀ ਸੀ।
ਇਹ ਬਾਹਰ ਦੀ ਆ। ਤੇ ਉਹਨਾਂ ਦੇ ਕਿਹੜਾ ਘਰੇ ਗਿਆ?
ਉਹ ਤਾਂ ਤੁਹਾਡੇ
ਲਿੱਤਾ ਤਾਂ ਉਧਰੋਂ ਸੀ।
ਲੈ ਲਿੱਤਾ ਤਾਂ ਹੈ, ਕਰਦਾ ਹੀ ਸੀ ਉਹਨਾਂ ਦੇ ਕਿਹੜਾ।
ਚਲੋ, ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਤੁਹਾਨੂੰ ਬੇਬੀ ਦਾ ਉਹ ਕਿੱਦਾਂ ਲੱਗਿਆ, ਉਹਨੂੰ ਕੀ ਕਹਿੰਦੇ ਹੁੰਦੇ ਨੇ, ਕੈਰੀਕੋਟ, ਕੈਰੀਕੋਟ ਕਿੱਦਾਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸਿਓ।
ਕੈਰੀਕੋ।
ਤੇ ਹੁਣ ਕਰਦੇ ਆਪਾਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ ਤੱਕ ਲਈ ਧੰਨਵਾਦ, bye bye.
Bye Bye.